ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀਆਂ ਵੱਲ ਵਧ ਰਿਹਾ ਹੈ, ਜਿਸ ਕਾਰਨ ਪੰਜਾਬ 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਕਾਰੋਬਾਰ ਸਥਾਪਿਤ ਕਰ ਰਹੇ ਨੇ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ ਚੁਹੱਤਰ ਹਜ਼ਾਰ ਚਾਰ ਸੌ ਸੰਤਾਲੀ ਕਰੋੜ ਰੁਪਏ ਦੇ ਪ੍ਰਸਤਾਵਿਤ ਨਿਵੇਸ਼ ਦੇ ਨਾਲ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਨੇ।
ਮੇਰਾ ਨਾਮ ਤੁਸ਼ਾਰ ਜੈਨ ਹੈ। ਮੈਂ ਬਸੰਤ ਆਟੋਟੈਕ ਐਲ ਐਲ ਪੀ ਦਾ ਸੀ ਈ ਓ ਹਾਂ ਤੇ ਅਸੀਂ ਇਨਵੈਸਟ ਪੰਜਾਬ ਦੀ ਸਕੀਮ ਦਾ ਫਾਇਦਾ ਲੈਂਦੇ ਹੋਏ ਜਲੰਧਰ ਦੇ ਜੰਡੂ ਸਿੰਘੇ ਦੇ ਵਿੱਚ ਆਪਣਾ ਇਹ ਨਵਾਂ ਪਲਾਂਟ ਲਗਾਇਆ। ਇਨਵੈਸਟ ਪੰਜਾਬ ਤੋਂ ਸਾਨੂੰ ਸਭ ਤੋਂ ਸੌਖਾ ਕੰਮ ਜੋ ਹੋਇਆ ਹੈ, ਉਹ ਇਹ ਕਿ ਜਦੋਂ ਅਸੀਂ ਐਪਲੀਕੇਸ਼ਨ ਲਗਾਉਣੀ ਸੀ ਤੇ ਨਾ ਤਾਂ ਸਾਨੂੰ ਕਿਸੇ ਏਜੰਟ ਕੋਲ ਜਾਣਾ ਪਿਆ, ਨਾ ਕਿਸੇ ਦਫ਼ਤਰ ਦੇ ਵਿੱਚ ਧੱਕੇ ਖਾਣੇ ਪਏ। ਸਗੋਂ ਸਾਡੀ ਬਹੁਤ ਹੈਲਪ ਜਿਹੜੀ ਹੈ ਉਹ E M D I C ਦੇ ਕੋਲੋਂ ਹੋਈ ਔਰ ਅਸੀਂ ਔਨਲਾਈਨ ਆਪਣੀ ਕਾਮਨ ਐਪਲੀਕੇਸ਼ਨ ਫਾਰਮ ਆਪ ਫਿਲ ਕੀਤਾ। ਇਹਦਾ ਬੈਨੀਫਿਟ ਇਹ ਹੋਇਆ ਕਿ ਸਿਸਟਮ ਦੇ ਵਿੱਚ ਟਰਾਂਸਪੇਰੈਂਸੀ ਵਧ ਗਈ ਤੇ ਸਾਨੂੰ ਇਹ ਯੂਨਿਟ ਲਗਾਉਣ ਦੇ ਵਿੱਚ ਟਾਈਮ ਚਾਹੇ ਲੱਗਿਆ ਹੋਵੇ, ਪਰ ਐਟਲੀਸਟ ਸਾਨੂੰ ਏਜੰਟਸ ਦੇ ਹੱਥਾਂ ਵਿੱਚ ਆ ਕੇ ਨਾ ਸਾਨੂੰ ਪੈਸੇ ਨਹੀਂ ਖਰਾਬ ਕਰਨੇ ਪਏ।
ਇੰਨਾ ਹੀ ਨਹੀਂ, ਪੰਜਾਬ ਸਰਕਾਰ ਨੇ ਕਾਰੋਬਾਰ ਸ਼ੁਰੂ ਕਰਨ ਦੀ ਪ੍ਰਕਿਰਿਆ ਨੂੰ ਆਸਾਨ ਬਣਾ ਕੇ ਨਿਵੇਸ਼ਕਾਂ ਦੀਆਂ ਮੁਸ਼ਕਲਾਂ ਵੀ ਦੂਰ ਕੀਤੀਆਂ ਨੇ।
ਪੰਦਰਾਂ ਅਗਸਤ ਸੰਨ ਉੱਨੀ ਸੌ ਸੰਤਾਲੀ, ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਸੀ, ਤੇ ਇਸ ਸਾਲ ਪੰਦਰਾਂ ਅਗਸਤ ਵੀਹ ਸੌ ਚੌਵੀ ਨੂੰ ਅਸੀਂ ਦੇਸ਼ ਦੀ ਆਜ਼ਾਦੀ ਦੀ ਅਠੱਤਰਵੀਂ ਵਰ੍ਹੇਗੰਢ ਮਨਾਉਣ ਜਾ ਰਹੇ ਹਾਂ ਔਰ ਦੇਸ਼ ਵਾਸੀ ਪੂਰੇ ਜਸ਼ਨਾਂ ਵਿੱਚ ਡੁੱਬੇ ਹੋਏ ਨੇ। ਤਾਂ ਅਜਿਹੇ ਹਾਲਾਤਾਂ ਵਿੱਚ ਤੁਹਾਨੂੰ ਲੈ ਕੇ ਪਹੁੰਚੇ ਹਾਂ ਮਸ਼ਹੂਰ ਪਤੰਗ ਸਾਜ਼ ਜਗਮੋਹਨ ਕਨੌਜੀਆ ਦੇ ਕੋਲ, ਜਿਨ੍ਹਾਂ ਵੱਲੋਂ ਪੰਦਰਾਂ ਅਗਸਤ ਨੂੰ ਲੈ ਕੇ ਬਹੁਤ ਸਾਰੀਆਂ ਪਤੰਗਾਂ ਤਿਆਰ ਕੀਤੀਆਂ ਗਈਆਂ ਨੇ। ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਭਾਰਤ ਦੇ ਜਿੰਨੇ ਵੀ ਪ੍ਰਧਾਨ ਮੰਤਰੀ ਰਹੇ ਨੇ, ਉਹਨਾਂ ਦੇ ਪੋਸਟਰ ਲਗਾਏ ਗਏ ਨੇ। ਬਹੁਤ ਸੋਹਣੀ ਪਤੰਗ ਤਿਆਰ ਕੀਤੀ ਗਈ ਹੈ ਤੇ ਨਾਲ ਆਜ਼ਾਦੀ ਘੁਲਾਟੀਏ ਸਾਡੇ ਉਹਨਾਂ ਦੀਆਂ ਤਸਵੀਰਾਂ ਲਗਾਈਆਂ ਗਈਆਂ ਨੇ ਪਤੰਗਾਂ ਤੇ। ਤੇ ਉਸ ਦੇ ਨਾਲ ਹੀ ਬਿਲਕੁਲ ਜਿਹੜੇ ਸਾਡੇ ਦੇਸ਼ ਦੇ ਰਾਸ਼ਟਰਪਤੀ ਹੁਣ ਤੱਕ ਦੇ ਰਹੇ ਨੇ, ਨਾਲ ਮੌਜੂਦਾ ਰਾਸ਼ਟਰਪਤੀ ਦੀ ਤਸਵੀਰ ਜਿਹੜੀ ਦ੍ਰੋਪਦੀ ਮੁਰਮੂ ਦੀ ਇੱਥੇ ਉਹ ਪਤੰਗ ਤੇ ਬਹੁਤ ਹੀ ਸੁੰਦਰ ਤਰੀਕੇ ਨਾਲ ਸਜਾਈ ਗਈ ਹੈ, ਕਿਉਂਕਿ ਜਦੋਂ ਵੀ ਕੋਈ ਵੱਡਾ ਤਿਉਹਾਰ ਮਨਾਇਆ ਜਾਂਦਾ ਹੈ ਦੇਸ਼ ਅੰਦਰ ਤਾਂ ਜਗਮੋਹਨ ਕਨੌਜੀਆ ਸਭ ਤੋਂ ਅੱਗੇ ਰਹਿੰਦੇ ਨੇ ਔਰ ਪਤੰਗਾਂ ਦੇ ਜ਼ਰੀਏ ਦੇਸ਼ ਵਾਸੀਆਂ ਨੂੰ ਪੰਦਰਾਂ ਅਗਸਤ ਵੀਹ ਸੌ ਚੌਵੀ ਦੀਆਂ ਵਧਾਈਆਂ ਦੇ ਰਹੇ ਨੇ। ਤਾਂ ਗੱਲਬਾਤ ਕਰ ਲੈਂਦੇ ਹਾਂ, ਜਗਮੋਹਨ ਕਨੌਜੀਆ ਸਾਡੇ ਨਾਲ ਨੇ। ਭਾਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਸਾਰੇ ਦਰਸ਼ਕਾਂ ਨੂੰ ਮੇਰਾ ਨਮਸਕਾਰ। ਮੇਰਾ ਨਾਮ ਜਗਮੋਹਨ ਕਨੌਜੀਆ ਜੀ।
ਕਨੌਜੀਆ ਸਾਹਿਬ, ਬਹੁਤ ਸੋਹਣੀ ਤੁਸੀਂ ਪੇਸ਼ਕਾਰੀ ਕੀਤੀ ਹੈ ਪਤੰਗਾਂ ਦੇ ਜ਼ਰੀਏ। ਕਿੰਨਾ ਕੁ ਸਮਾਂ ਲੱਗ ਗਿਆ ਔਰ ਕਿੰਨੀ ਕੁ ਮਿਹਨਤ ਲੱਗੀ ਹੋਈ ਇਸ ਪਿੱਛੇ?
ਮੈਨੂੰ ਜੀ ਸਾਡੇ ਭਾਰਤ ਦੇ ਵਿੱਚ ਜਿਹੜੀ ਪੰਦਰਾਂ ਅਗਸਤ ਨੂੰ ਸਾਡਾ ਜਿਹੜਾ ਸਤੱਤਰਵੀਂ ਵਰਸ਼ਗੰਢ ਤੋਂ ਲੈ ਕੇ ਅਠੱਤਰਵੀਂ ਮਨਾਈ ਜਾ ਰਹੀ ਹੈ, ਉਹਦੇ ਵਿੱਚ ਮੈਂ ਇਕੱਤੀ ਪਤੰਗਾਂ ਤਿਆਰ ਕੀਤੀਆਂ। ਉਹ ਪਤੰਗਾਂ ਬਣਾਉਣ ਦੇ ਵਿੱਚ ਮੈਨੂੰ ਘੱਟੋ ਘੱਟ ਵੀਹ ਦਿਨ ਲੱਗ ਗਏ ਨੇ ਅਤੇ ਮੈਂ ਉਹਦੇ ਵਿੱਚ ਪਤੰਗਾਂ ਦੇਸ਼ ਭਗਤਾਂ ਦੀ ਉਹਨਾਂ ਦੀਆਂ ਪਤੰਗਾਂ ਉਹਨਾਂ ਨੂੰ ਯਾਦ ਕੀਤਾ, ਜਿਹੜੇ ਸਾਡੇ ਸ਼ਹੀਦ ਹੈ ਜਾਂ ਜਿਹੜੇ ਸਾਡੇ ਦੇਸ਼ ਭਗਤ ਹੈ, ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਵਾਈ ਹੈ। ਮੈਂ ਉਹਨਾਂ ਨੂੰ ਯਾਦ ਕਰਕੇ ਉਹਨਾਂ ਦੀਆਂ ਸਾਰੀਆਂ ਦੀਆਂ ਪਤੰਗਾਂ ਬਣਾਈਆਂ, ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਅੱਜ ਆਜ਼ਾਦ ਕਰਾ ਕੇ ਜਿਹਦੀ ਬਦੌਲਤ ਅਸੀਂ ਜੀ ਰਹੇ ਹਾਂ। ਉਸ ਤੋਂ ਇਲਾਵਾ ਮੈਂ ਅੱਜ ਤੱਕ ਦੇ ਜਿੰਨੇ ਵੀ ਸਾਡੇ ਰਾਸ਼ਟਰਪਤੀ ਹੈਗੇ ਨੇ, ਉਹਨਾਂ ਦੀਆਂ ਪਤੰਗਾਂ ਤਿਆਰ ਕੀਤੀਆਂ। ਉਹਨਾਂ ਤੋਂ ਇਲਾਵਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਤੋਂ ਲੈ ਕੇ ਅੱਜ ਤੱਕ ਜਿੰਨੇ ਪ੍ਰਧਾਨ ਮੰਤਰੀ ਹੋਏ ਨੇ, ਮੈਂ ਉਹਨਾਂ ਦੀਆਂ ਪਤੰਗਾਂ ਤਿਆਰ ਕੀਤੀਆਂ। ਇਹ ਪਤੰਗਾਂ ਬਣਾ ਕੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਪੰਦਰਾਂ ਅਗਸਤ ਦੀ ਬਹੁਤ ਹੀ ਸ਼ੁਭਕਾਮਨਾਵਾਂ ਅਤੇ ਬਹੁਤ ਹੀ ਬਹੁਤ ਵਧਾਈਆਂ ਦਿੰਦਾ ਕਿ ਜਿਹੜਾ ਦੇਸ਼ ਆਪਣਾ ਆਜ਼ਾਦੀ ਦਾ ਦਿਹਾੜਾ ਮ- ਦਿਹਾੜਾ ਮਨਾਉਣ ਜਾ ਰਿਹਾ, ਉਹਦੇ ਵਿੱਚ ਪੰਦਰਾਂ ਅਗਸਤ ਦੀਆਂ ਜਿਹੜੀਆਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਜੀ।
ਬਹੁਤ ਮੁਸ਼ਕਿਲ ਕੰਮ ਰਿਹਾ ਹੋਏਗਾ, ਕਿਉਂਕਿ ਜਿਹੜੇ ਤੁਸੀਂ ਕਟ ਆਊਟ ਲੱਗੇ ਲੱਭੇ ਨੇ ਸਾਰੇ, ਹੈ ਨਾ, ਜਿੰਨੇ ਵੀ ਪ੍ਰਧਾਨ ਮੰਤਰੀ ਹੁਣ ਤੱਕ ਹੋਏ ਦੇਸ਼ ਦੇ ਜਾਂ ਰਾਸ਼ਟਰਪਤੀ ਹੋਏ ਨੇ ਤੇ ਨਾਲ ਜਿਹੜੇ ਸਾਡੇ ਆਜ਼ਾਦੀ ਘੁਲਾਟੀ ਹੋਏ ਨੇ, ਕਿੰਨੀ ਕੁ ਮਿਹਨਤ ਦਾ ਕੰਮ ਹੈ?
ਇਹ ਬਹੁਤ ਮਿਹਨਤ ਕਰਨੀ ਜੀ, ਮੈਨੂੰ ਲਗਾਤਾਰ ਵੀਹ ਦਿਨ ਮਿਹਨਤ ਕਰਨੀ ਪਈ ਹੈ ਜੀ। ਹਲੇ ਵੀ ਹਲੇ ਦੋ ਦਿਨ, ਇੱਕ ਦਿਨ ਪੰਦਰਾਂ ਅਗਸਤ 'ਚ ਬਾਕੀ ਹੈ, ਪਰ ਮੈਂ ਜਿਹੜੀਆਂ ਪਤੰਗਾਂ ਜਿਹੜੀਆਂ ਤਿਆਰ ਕਰ ਲਈਆਂ। ਮੈਂ ਥਾਂ ਥਾਂ ਤੋਂ ਜਾ ਕੇ ਪੋਸਟਰ ਲੈ ਕੇ ਇਹਨਾਂ ਦੇਸ਼ ਸ਼ਹੀਦਾਂ ਆਪਣੇ ਸ਼ਹੀਦਾਂ ਦੀਆਂ ਅਤੇ ਦੇਸ਼ ਭਗਤਾਂ ਦੀਆਂ ਪਤੰਗਾਂ ਲਿਆਉਂਦਾ, ਅਤੇ ਉਹ ਜਿਹੜੇ ਸਾਡੇ ਪੋਸਟਰ ਵਾਲੇ ਹੈਗੇ ਨੇ, ਉਹ ਵੀ ਇਹੀਓ ਗੱਲ ਕਹਿੰਦੇ ਨੇ ਕਿ ਜੀ ਜਿਹੜੀਆਂ ਤੁਸੀਂ ਪੋਸਟਰ ਲੈਣ ਆਉਂਦੇ ਹੋ, ਅੱਜ ਕੱਲ੍ਹ ਦੀ ਨੌਜਵਾਨ ਜਿਹੜੇ ਹੈਗੇ ਨੇ ਦੇਸ਼ ਦੇਸ਼ ਭਗਤਾਂ ਨੂੰ ਇਹਨੂੰ ਭੁੱਲਦੇ ਜਾ ਰਹੇ ਨੇ, ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਿਲਾਈ ਸੀ। ਸਿਰਫ ਤੁਸੀਂ ਇੱਕ ਹੈਗੇ ਹੋ, ਸਾਲ ਬਾਅਦ ਸਾਡੇ ਕੋਲ ਦੇਸ਼ ਭਗਤੀ ਦੇ ਪੋਸਟਰ ਲੈਣ ਆਉਂਦੇ ਹੋ। ਇਸ ਕਰਕੇ ਮੈਂ ਬੱਚਿਆਂ ਨੂੰ, ਕਈਆਂ ਬੱਚਿਆਂ ਨੂੰ ਪਤਾ ਨਹੀਂ ਕਿ ਸਾਡੇ ਦੇਸ਼ ਭਗਤ ਸ਼ਹੀਦ ਭਗਤ ਸਿੰਘ ਜਾਂ ਚੰਦਰ ਸ਼ੇਖਰ ਆਜ਼ਾਦ ਜੀ, ਮਹਾਤਮਾ ਗਾਂਧੀ ਜੀ ਕੌਣ ਸੀ। ਇਸ ਕਰਕੇ ਮੈਂ ਉਹਨਾਂ ਨੂੰ ਯਾਦ ਕਰਾਉਣ ਵਾਸਤੇ ਪਤੰਗਾਂ ਦੀ ਇੱਕ ਪ੍ਰਦਰਸ਼ਨੀ ਲਗਾਉਂਦਾ ਹਰ ਸਾਲ ਪੰਦਰਾਂ ਅਗਸਤ, ਜੋ ਕਿ ਮੈਨੂੰ ਤੀਹ ਸਾਲ ਹੋ ਗਏ ਨੇ ਪਤੰਗਾਂ ਦੀ ਪ੍ਰਦਰਸ਼ਨੀ ਲਗਾਉਂਦੇ ਹੋਏ, ਅਤੇ ਮੈਂ ਪਤੰਗਾਂ ਦੀ ਪ੍ਰਦਰਸ਼ਨੀ ਲਗਾ ਕੇ ਮੈਂ ਜਿਹੜੀ ਦੇਸ਼ ਵਾਸੀਆਂ ਨੂੰ ਸ਼ੁਭਕਾਮਨਾਵਾਂ ਅਤੇ ਵਧਾਈ ਦਿੰਦਾ ਜੀ ਪੰਦਰਾਂ ਅਗਸਤ ਦੇ।
ਅੱਛਾ, ਇਹਨਾਂ ਇਕੱਤੀਆਂ ਪਤੰਗਾਂ ਵਿੱਚ ਮੈਂ ਇੱਕ ਦੇਖ ਰਿਹਾ ਤੁਸੀਂ ਇੱਥੇ ਆਹ ਜਿਹੜੀ ਪਤੰਗ ਬਣਾਈ ਹੈ, ਭੂਤ ਵਾਲੀ ਪਤੰਗ ਕਹਿੰਦੇ ਇਹਨੂੰ, ਹਨਾ? ਨਾਲੇ ਜੀਭ ਵੀ ਇਹਦੀ ਬਾਹਰ ਕੱਢੀ ਹੋਈ। ਇਹ ਇਹ ਕਿਉਂ ਤਿਆਰ ਕੀਤੀ ਗਈ?
ਇਹ ਜੀ ਮੈਂ ਤਿਆਰ ਤਿਆਰ ਕੀਤੀ ਹੈ। ਸਾਡਾ ਦੇਸ਼ ਜਿਹੜਾ ਭਾਰਤ ਦੇਸ਼ ਬਹੁਤ ਵਧੀਆ ਦੇਸ਼ ਹੈ, ਬਹੁਤ ਪ੍ਰੇਮ ਦਾ ਪ੍ਰੇਮ ਕਰਦਾ ਸਾਰੇ ਦੇਸ਼ ਨਾਲ। ਇਸ ਕਰਕੇ ਮੈਂ ਇੱਕ ਇਹ ਨਜ਼ਰ ਬੱਟੂ ਬਣਾਉਣਾ ਕਿ ਸਾਡੇ ਭਾਰਤ ਦੀ ਜਿਹੜੇ ਕਿਸੇ ਵੀ ਦੇਸ਼ ਦੀ ਸਾਡੇ ਦੇਸ਼ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਉਹ ਨਜ਼ਰ ਤੋਂ ਬਚਾਉਣ ਲਈ ਮੈਂ ਜਿਹੜਾ ਮੈਂ ਨਜ਼ਰ ਬੱਟੂ ਪਤੰਗ ਪਤੰਗਾਂ ਦੇ ਵਿੱਚ ਲਗਾਉਣਾ ਕਿ ਸਾਡਾ ਭਾਰਤ ਜਿਹੜਾ ਮਹਾਨ ਹੈਗਾ ਤੇ ਸਾਡੇ ਭਾਰਤ ਨੂੰ ਕਿਸੇ ਦੀ ਨਜ਼ਰ ਨਾ ਲੱਗੇ।
ਅੱਛਾ, ਇੱਕ ਹੋਰ ਸਪੈਸ਼ਲ, ਚਲੋ ਬਾਕੀ ਤਾਂ ਕਾਗਜ਼ ਦੀਆਂ ਪਤੰਗਾਂ ਤੁਸੀਂ ਤਿਆਰ ਕੀਤੀਆਂ, ਇੱਕ ਸਪੈਸ਼ਲ ਮੈਂ ਦੇਖ ਰਿਹਾ ਪਤੰਗ ਸਾਹਮਣੇ ਆਪਣੇ ਸ਼ੀਸ਼ੇ ਦੀ ਪਤੰਗ ਨਜ਼ਰ ਆ ਰਹੀ ਹੈ। ਇਹ ਇਹ ਬਹੁਤ ਸਪੈਸ਼ਲ ਲੱਗ ਰਹੀ ਹੈ, ਇਹਦਾ ਕੀ ਕਹਿਣਾ?
ਇਹ ਜੀ ਮੈਂ ਇੱਕ ਸਪੈਸ਼ਲ ਪਤੰਗ ਬਣਾਈ ਹੈ, ਸ਼ੀਸ਼ੇ ਦੀ ਪਤੰਗ ਬਣਾਈ ਹੈ ਜੀ। ਇਹਦੇ ਉੱਤੇ ਮੈਂ ਕਟਿੰਗ ਕਰਕੇ ਨਾਲ ਮਾਈ ਮਾਈਕਾ ਲਗਾ ਕੇ ਇਹਦੇ ਉੱਤੇ ਵੀ ਮੈਂ ਦੇਸ਼ ਭਗਤਾਂ ਦੀਆਂ ਤੇ ਪ੍ਰਧਾਨ ਮੰਤਰੀ, ਰਾਸ਼ਟਰਪਤੀ ਦੀਆਂ ਪਤਾ ਤਸਵੀਰਾਂ ਲਗਾ ਕੇ ਪੰਦਰਾਂ ਅਗਸਤ ਦੀ ਸਪੈਸ਼ਲ ਪਤੰਗ ਤਿਆਰ ਕੀਤੀ ਹੈ ਤੇ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ ਹੈ ਜੀ।
ਸਭ ਤੋਂ ਮਹਿੰਗੀ ਲੱਗਦੀ ਪਤੰਗ ਇਹ ਵਾਲੀ।
ਹਾਂਜੀ, ਇਹ ਤੇ ਬਣਾਉਣ ਤੇ ਬੜਾ ਖਰਚਾ ਆਇਆ ਸੀਗਾ ਤੇ ਬਹੁਤ ਟਾਈਮ ਲੱਗਾ ਸੀਗਾ, ਪਰ ਇਸ ਕਰਕੇ ਮੈਂ ਇੱਕ ਸਪੈਸ਼ਲ ਆਈਟਮ ਬਣਾਈ ਹੈ ਜਿਹੜੀ ਕਿ ਮੈਂ ਪੰਦਰਾਂ ਅਗਸਤ ਦੇ ਉੱਤੇ ਲੋਕਾਂ ਨੂੰ ਵਿਖਾਣੀ ਚਾਹੁੰਦਾ ਸੀਗਾ। ਤੇ ਉੱਤੇ ਮੈਂ ਦੇਸ਼ ਵਾਸੀਆਂ ਨੂੰ ਆਪਣੇ ਸਾਡੇ ਦੇਸ਼ ਭਗਤ ਸਿੰਘ ਹੈਗੇ ਨੇ, ਉਹਨਾਂ ਦੀਆਂ ਫੋਟੋਆਂ ਲਗਾਈਆਂ, ਰਾਸ਼ਟਰਪਤੀ, ਪ੍ਰਧਾਨ ਮੰਤਰੀ ਦੀਆਂ ਪਤੰਗਾਂ ਬਣਾ ਕੇ ਫੋਟੋਆਂ ਲਗਾ ਕੇ ਇਹ ਪਤੰਗ ਵਿਸ਼ੇਸ਼ ਤਿਆਰ ਕੀਤੀ ਹੈ ਜੀ ਮੈਂ।
ਤੁਸੀਂ ਹਰ ਤਿਉਹਾਰ ਤੇ ਕੋਈ ਨਾ ਕੋਈ ਵੱਖਰੀ ਚੀਜ਼ ਕਰਦੇ ਹੋ, ਤੁਹਾਨੂੰ ਕੀ ਮਿਲਦਾ ਇਸ ਚੀਜ਼ ਤੋਂ?
ਬਾਜੀ ਸ਼ੌਂਕ ਦਾ ਮੁੱਲ ਕੋਈ ਨਹੀਂ ਜੀ, ਪਰ ਫਿਰ ਵੀ ਮੈਂ ਕੋਈ ਨਾ ਕੋਈ ਨਵੀਂ ਚੀਜ਼ ਬਣਾਉਂਦਾ। ਜਦੋਂ ਵੀ ਸਾਡੇ ਭਾਰਤ ਵਿੱਚ ਕੋਈ ਰਾਸ਼ਟਰੀ ਤਿਉਹਾਰ ਮਨਾਇਆ ਜਾਂਦਾ, ਮੈਂ ਪਤੰਗਾਂ ਬਣਾ ਕੇ ਹੀ ਉਹਨਾਂ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ। ਜਿਵੇਂ ਪੰਦਰਾਂ ਅਗਸਤ ਹੋ ਗਈ, ਦੀਵਾਲੀ ਹੋ ਗਈ, ਛੱਬੀ ਜਨਵਰੀ ਹੋ ਗਈ, ਲੋਹੜੀ ਹੋ ਗਈ, ਜਾਂ ਕੋਈ ਵੀ ਸਾਡਾ ਭਾਰਤ ਦਾ ਬਹੁਤ ਵਧੀਆ ਤਿਉਹਾਰ ਆਉਂਦਾ, ਮੈਂ ਪਤੰਗਾਂ ਬਣਾ ਕੇ ਵਿਸ਼ੇਸ਼ ਤੌਰ 'ਤੇ ਪਤੰਗਾਂ ਵਿਸ਼ੇਸ਼ ਪਤੰਗਾਂ ਬਣਾ ਕੇ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ। ਪਰ ਮੈਨੂੰ ਪਤੰਗਾਂ ਵਿੱਚੋਂ ਹਾਸਲ ਕੁਝ ਨਹੀਂ ਹੁੰਦਾ, ਪਰ ਜਿਹੜੀ ਪਤੰਗਾਂ ਮੈਂ ਬਣਾਈਆਂ ਵੇਚ ਸੇਲ ਨਹੀਂ ਕਰਦਾ, ਵੇਚਦਾ ਨਹੀਂ, ਸਿਰਫ ਪਤੰਗਾਂ ਆਪਣੀ ਦੇ ਆਪਣੀ ਪਤੰਗ ਪ੍ਰਦਰਸ਼ਨੀ ਦੇ ਵਿੱਚ ਲਗਾ ਕੇ।
ਹੁਣ ਇਹ ਜਿਹੜੀ ਤੁਸੀਂ ਪ੍ਰਦਰਸ਼ਨੀ ਲਗਾਈ ਹੋਈ ਹੈ, ਇਹ ਕਿੰਨੇ ਦਿਨ ਰਹੂਗੀ ਪ੍ਰਦਰਸ਼ਨੀ ਇੱਥੇ?
ਇਹ ਜੀ ਪ੍ਰਦਰਸ਼ਨੀ ਇੱਕ ਮਹੀਨਾ ਤੱਕ ਲੱਗੀ ਰਹੇਗੀ, ਵੈਸੇ ਤਾਂ ਕਾਫੀ ਦੇਰ ਤੱਕ ਲੱਗੀ ਰਹਿੰਦੀ ਹੈ। ਜਦੋਂ ਪਤੰਗਾਂ ਫਟਣੀਆਂ ਸ਼ੁਰੂ ਹੋ ਜਾਂਦੀਆਂ ਉਦੋਂ ਮੈਂ ਪਤੰਗਾਂ ਚੇਂਜ ਕਰ ਦਿੰਦਾ। ਪਰ ਮੈਂ ਹਰ ਵਾਰੀ ਆਪਣੇ ਭਾਰਤ ਦੇਸ਼ ਨਾਲ ਬਹੁਤ ਪਿਆਰ ਕਰਦਾ। ਭਾਰਤ ਸਾਡਾ ਬਹੁਤ ਅੱਛਾ ਦੇਸ਼ ਹੈ। ਇਹਨਾਂ ਵਾਸਤੇ ਮੈਂ ਦੇਸ਼ ਭਗਤਾਂ ਦੀ ਅਤੇ ਪ੍ਰਧਾਨ ਮੰਤਰੀ, ਰਾਸ਼ਟਰਪਤੀ ਦੀਆਂ ਪਤੰਗਾਂ ਤਿਆਰ ਕਰਕੇ ਮੈਂ ਆਪਣੀ ਜਿਹੜੀ ਪ੍ਰਦਰਸ਼ਨੀ ਵਿੱਚ ਜ਼ਰੂਰ ਲਗਾਉਂਦਾ ਜੀ।
ਫਿਰ ਲੋਕ ਦੇਖਣ ਵੀ ਆਉਂਦੇ ਆ ਪ੍ਰਦਰਸ਼ਨੀ ਫਿਰ?
ਹਾਂਜੀ ਹਾਂਜੀ, ਜਿਸ ਤਰ੍ਹਾਂ ਛੋਟੇ ਛੋਟੇ ਬੱਚੇ ਹੁੰਦੇ ਆ, ਸਕੂਲ ਦੇ ਬ- ਬੱਚੇ ਆਉਂਦੇ ਨੇ, ਸਕੂਲੀ ਬੱਚੇ, ਉਹ ਵਿਸ਼ੇਸ਼ ਪਤੰਗਾਂ ਵੇਖਣ ਆਉਂਦੇ। ਜਿਵੇਂ ਲੋਹੜੀ ਨੂੰ ਤਾਂ ਬਹੁਤ ਜ਼ਿਆਦਾ ਰਸ਼ ਹੁੰਦਾ, ਪੰਦਰਾਂ ਅਗਸਤ ਨੂੰ ਜਿਵੇਂ ਅਖਬਾਰ 'ਚ ਜਾਂ ਕਿਸੇ ਟੀ ਵੀ ਚੈਨਲ ਦੇ ਵਿੱਚ ਪਤੰਗਾਂ ਵਿਖਾਉਂਦੇ ਨੇ ਅਤੇ ਲੋਕੀ ਆਪਣੇ ਪੇਰੈਂਟਸ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ ਕਿ ਉੱਥੇ ਦੇਸ਼ ਭਗਤੀ ਦੀਆਂ ਪਤੰਗਾਂ ਬਣਾਈਆਂ ਅਤੇ ਲਿਆ ਕੇ ਉਹਨਾਂ ਨੂੰ ਜ਼ਿਕਰ ਕਰਦੇ ਨੇ ਕਿ ਇਹ ਸਾਡੇ ਮਹਾਤਮਾ ਗਾਂਧੀ ਜੀ ਹੈ, ਇਹ ਸਾਡੇ ਭਗਤ ਸਿੰਘ ਜੀ ਹੈਗੇ ਨੇ, ਚੰਦਰ ਸ਼ੇਖਰ ਆਜ਼ਾਦ ਹੈ ਜਿਹਨਾਂ ਨੇ ਸਾਨੂੰ ਆਜ਼ਾਦੀ ਦਿਲਾਈ। ਉਹਨਾਂ ਵਰਗੀਆਂ ਮੈਂ ਪਤੰਗਾਂ ਬਣਾਉਂਦਾ ਜੀ।
ਇੱਕ ਪਾਸੇ ਮਤਲਬ ਕਿ ਅ, ਜਦੋਂ ਬੱਚੇ ਦੇਖਦੇ ਨੇ, ਉਹਨਾਂ ਦੇ ਅੰਦਰ ਦੇਸ਼ ਭਗਤੀ ਦੀ ਭਾਵਨਾ ਵੀ ਜਾਗਰਤ ਹੁੰਦੀ ਹੈ ਨਾਲ।
ਜੀ ਜੀ, ਜਦੋਂ ਬੱਚੇ ਆਉਂਦੇ ਉਹਨਾਂ ਨੂੰ ਗਾਈਡ ਵੀ ਕਰੀਦਾ, ਉਹਨਾਂ ਨੂੰ ਦੱਸੀਦਾ ਵੀ ਹੈ ਵੀ ਇਹ ਜਿਹੜੇ ਸਾ- ਸਾਡੇ ਦੇਸ਼ ਭ- ਭਗਤ ਹੈਗੇ ਨੇ, ਇਹਨਾਂ ਨੇ ਸਾਨੂੰ ਕਿਸ ਤਰ੍ਹਾਂ ਆਜ਼ਾਦੀ ਦਿਲਵਾਈ। ਇਸ ਕਰਕੇ ਬੱਚੇ ਵੇਖ ਕੇ ਖੁਸ਼ ਵੀ ਹੁੰਦੇ ਨੇ ਅਤੇ ਉਹਨਾਂ ਦਾ ਜਿਹੜਾ ਮਨੋਬਲ ਵੱਧਦਾ ਕਿ ਵਾਕਿਆ 'ਚ ਉਹਨਾਂ ਨੇ ਸਾਡੇ ਦੇ ਪ- ਜਿਹੜੇ ਦੇਸ਼ ਭਗਤ ਹੈਗੇ ਨੇ, ਇਹਨਾਂ ਨੇ ਸਾਨੂੰ ਆਜ਼ਾਦੀ ਦਿਲਵਾਈ ਹੈ, ਆਪਣੇ ਬਲੀਦਾਨ ਦੇ ਕੇ ਇਹਨਾਂ ਨੇ ਸਾਨੂੰ ਆਜ਼ਾਦੀ ਦਿਲਵਾਈ ਹੈ, ਤੇ ਉਹਨਾਂ ਦਾ ਹੌਸਲਾ ਵਧਾ ਵੀ ਅਸੀਂ ਇਹ ਐਸਾ ਕੰਮ ਕਰੀਏ ਜਿਹਦੇ ਨਾਲ ਸਾਡੇ ਦੇਸ਼ ਦਾ ਨਾਂ ਰੋਸ਼ਨ ਹੋਵੇ।
ਤੁਹਾਡਾ ਕਿੰਨਾ ਕੁ ਹੌਸਲਾ ਵੱਧਦਾ ਜਦੋਂ ਤੁਹਾਡੀ ਤਾਰੀਫ ਹੁੰਦੀ ਹੈ ਕੰਮ ਦੀ, ਮਿਹਨਤ ਦੀ ਤਾਰੀਫ ਕਰਦੇ ਬੱਚੇ ਜਾਂ ਵੱਡੇ ਲੋਕ, ਜਦੋਂ ਤਾਰੀਫ ਹੁੰਦੀ ਹੈ ਤੁਹਾਡੀ, ਉਦੋਂ ਫਿਰ ਤੁਹਾਡਾ ਕਿੰਨਾ ਕੁ ਹੌਸਲਾ ਵੱਧਦਾ ਹੈ?
ਮੇਰਾ ਬਹੁਤ ਹੌਸਲਾ ਵੱਧਦਾ ਜੀ। ਮੈਨੂੰ ਹਰ ਵੇਲੇ ਮੇਰੇ ਕਾਫੀ ਜਿਹੜੇ ਅੰਮ੍ਰਿਤਸਰ ਦੇ ਚਾਹਵਾਨ ਹੈਗੇ ਨੇ, ਮੇਰੀਆਂ ਪਤੰਗਾਂ ਵੇਖ ਕੇ ਆ ਬਹੁਤ ਉਤਸ਼ਾਹਿਤ ਹੁੰਦੇ ਨੇ ਤੇ ਮੈਨੂੰ ਹੌਸਲਾ ਦੇ ਕੇ ਜਾਂਦੇ ਨੇ। ਭਾਵੇਂ ਸਰਕਾਰ ਨੇ ਹਾਲੇ ਤੱਕ ਮੇਰੇ ਵਾਸਤੇ ਕੁਝ ਨਹੀਂ ਕੀਤਾ, ਪਰ ਮੈਂ ਆਪਣੀ ਜੇਬ 'ਚੋਂ ਪੈਸੇ ਲਗਾ ਕੇ ਪਤੰਗਾਂ ਤਿਆਰ ਕਰਦਾ ਤੇ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨਾ ਚਾਹੁੰਦਾ ਜੀ।
ਸਰਕਾਰ ਤੋਂ ਕੀ ਚਾਹੁੰਦੇ ਹੋ ਤੁਸੀਂ?
ਮੈਂ ਸਰਕਾਰ ਤੋਂ ਚਾਹੁੰਦਾ ਜੀ ਸਾਨੂੰ ਵੀ ਕੋਈ ਮਾਨ ਸਨਮਾਨ ਦਿੱਤਾ ਜਾਵੇ ਕਲਾਕਾਰਾਂ ਨੂੰ। ਕਲਾਕਾਰ ਵੀ ਇੰਨਾ ਪੈਸਾ ਲਗਾ ਕੇ, ਇੰਨੀ ਮਿਹਨਤ ਕਰਕੇ ਆਪਣਾ ਦੇਸ਼ ਦਾ ਨਾਮ ਚਮਕਾਉਂਦੇ ਨੇ। ਸਾਡੇ ਅੰਮ੍ਰਿਤਸਰ 'ਚ ਕਈ ਕਲਾਕਾਰ ਹੈਗੇ ਨੇ ਜਿਨ੍ਹਾਂ ਸਾਡੇ ਭਾਰਤ ਦਾ ਨਾਂ ਰੋਸ਼ਨ ਕੀਤਾ। ਅਸੀਂ ਵੀ ਕਹਿੰਦੇ ਕਿ ਸਾਨੂੰ ਵੀ ਕੋਈ ਦਿੱਲੀ ਬੁਲਾ ਕੇ ਜਾਂ ਕਿਤੇ ਬੁਲਾ ਕੇ ਕੋਈ ਮਾਨ ਸਨਮਾਨ ਦਿੱਤਾ ਜਾਏ, ਜਿੱਥੇ ਸਾਡਾ ਹੌਸਲਾ ਵਧੇ। ਅਸੀਂ ਇਸ ਤੋਂ ਜ਼ਿਆਦਾ ਕਲਾਕਾਰੀ ਕਰਕੇ ਦੇਸ਼ ਵਾਸੀਆਂ ਨੂੰ ਵਿਖਾਵਾਂਗੇ।
ਬਿਲਕੁਲ, ਕਲਾਕਾਰ ਜਿਹੜਾ ਕਿ ਪੈਸੇ ਦਾ ਭੁੱਖਾ ਨਹੀਂ, ਮਾਨ ਸਤਿਕਾਰ ਦਾ ਭੁੱਖਾ ਹੁੰਦਾ।
ਬਿਲਕੁਲ ਬਿਲਕੁਲ ਜੀ, ਅਸੀਂ ਪੈਸਾ ਨਹੀਂ ਮੰਗਦੇ। ਅਸੀਂ ਨਹੀਂ ਕਹਿੰਦੇ ਕਿ ਸਾਨੂੰ ਪੈਸਾ ਦਿੱਤਾ ਜਾਏ, ਸਾਨੂੰ ਇੱਕ ਸੂਈ ਵੀ ਦਿੱਤੀ ਜਾਏ ਇਨਾਮ ਦੇ ਵਿੱਚ ਤੇ ਅਸੀਂ ਉਹਨੂੰ ਕਹਾਂਗੇ ਭਾਰਤ ਸਰਕਾਰ ਨੇ ਸਾਡੇ ਦੇਸ਼ ਵਾਸਤੇ, ਦੇਸ਼ ਨੇ ਸਾਡੇ ਵਾਸਤੇ ਕੁਝ ਕੀਤਾ ਜੀ।
ਤਾਂ ਬਿਲਕੁਲ ਜੀ, ਬਿਲਕੁਲ। ਅ, ਕਲਾਕਾਰ ਜਿਹੜਾ ਕਿ ਉਹ ਅ, ਪੈਸੇ ਦਾ ਨਹੀਂ, ਮਾਨ ਸਨਮਾਨ ਦਾ ਹੀ ਭੁੱਖਾ ਹੁੰਦਾ ਹੈ। ਔਰ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਅ, ਜਗਮੋਹਨ ਕਨੌਜੀਆ ਜਿਹੜੇ ਕਿ ਰਿਕਾਰਡ ਹੋਲਡਰ ਨੇ, ਅ, ਉਹਨਾਂ ਵੱਲੋਂ ਜਿਹੜੀ ਕਿ ਹਰ ਸਾਲ ਜਦੋਂ ਵੀ ਕੋਈ ਤਿਉਹਾਰ ਆਉਂਦਾ ਹੈ ਤਾਂ ਉਸ ਤਿਉਹਾਰ ਨੂੰ ਅ, ਜਿਹੜਾ ਕਿ ਹੋਰ ਵੱਡਾ ਬਣਾਉਣ ਵਾਸਤੇ ਜਿਹੜਾ ਕਿ ਇਹਨਾਂ ਵੱਲੋਂ ਵੱਡਾ ਉਪਰਾਲਾ ਕੀਤਾ ਜਾਂਦਾ ਹੈ। ਔਰ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਜਿਹੜੀਆਂ ਪਤੰਗਾਂ ਤਿਆਰ ਕੀਤੀਆਂ ਗਈਆਂ ਇਹਨਾਂ ਵੱਲੋਂ, ਬਹੁਤ ਸੋਹਣੀਆਂ ਪਤੰਗਾਂ ਤਿਆਰ ਕੀਤੀਆਂ ਗਈਆਂ ਨੇ, ਕਾਫੀ ਮਿਹਨਤ ਨਾਲ ਤਿਆਰ ਕੀਤੀਆਂ ਗਈਆਂ ਪਤੰਗਾਂ ਨੇ। ਇਕੱਤੀ ਪਤੰਗਾਂ ਤਿਆਰ ਕੀਤੀਆਂ ਗਈਆਂ ਨੇ, ਜਿਨ੍ਹਾਂ ਵਿੱਚ ਕਿ ਇਹਨਾਂ ਨੂੰ ਦੱਸਣ ਮੁਤਾਬਿਕ ਕਰੀਬ ਵੀਹ ਦਿਨ ਦਾ ਸਮਾਂ, ਚਲੋ ਸਮਾਂ ਤਾਂ ਲੱਗ ਗਿਆ, ਮਿਹਨਤ ਵੀ ਲੱਗੀ ਹੈ, ਪੈਸੇ ਵੀ ਨਾਲ ਲੱਗੇ ਨੇ, ਪਰ ਇਹਨਾਂ ਨੂੰ ਦਿਲੀ ਸਕੂਨ ਹੈ ਵੀ ਜਦੋਂ ਲੋਕ ਤੇ ਬੱਚੇ ਅਜਿਹੀਆਂ ਪਤੰਗਾਂ ਨੂੰ ਵੇਖਣ ਵਾਸਤੇ ਆਉਂਦੇ ਨੇ ਤੇ ਉਹਨਾਂ ਦੇ ਅੰਦਰ, ਉਹਨਾਂ ਦੇ ਮਨ ਅੰਦਰ ਭਗਤੀ ਭਾਵ ਪੈਦਾ ਹੁੰਦਾ ਹੈ, ਦੇਸ਼ ਵਾਸਤੇ ਵੀ ਕੁਝ ਕਰ ਗੁਜ਼ਰਨ ਦਾ ਜਜ਼ਬਾ ਪੈਦਾ ਹੁੰਦਾ ਹੈ ਔਰ ਬੱਚਿਆਂ ਨੂੰ ਆਪਣੇ ਇਤਿਹਾਸ, ਆਪਣੇ ਆਜ਼ਾਦੀ ਘੁਲਾਟੀਆਂ ਬਾਰੇ ਵੀ ਜਾਣਕਾਰੀ ਮਿਲਦੀ ਹੈ ਔਰ ਅ, ਨਾਲ ਨਾਲ ਇਹਨਾਂ ਨੂੰ ਵੀ ਇੱਕ ਵੱਡਾ ਜਿਹੜਾ ਕਿ ਦਿਲ ਅੰਦਰ ਸਕੂਨ ਵੀ ਮਿਲਦਾ ਹੈ ਵੀ ਬਹੁਤ ਸਾਰੇ ਬੱਚੇ ਤੇ ਨਾਲ ਲੋਕ ਜਿਹੜੇ ਨੇ ਉਹਨਾਂ ਦੀ ਪ੍ਰਦਰਸ਼ਨੀ ਵੇਖਣ ਵਾਸਤੇ ਆਉਂਦੇ ਨੇ ਤੇ ਇਸ ਪ੍ਰਦਰਸ਼ਨੀ ਦੀ ਸ਼ਲਾਘਾ ਵੀ ਕਰਦੇ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।